ਇੱਕ ਆਪਣੇ ਕੋਲੇ 969 ਆਇਆ ਵਾ ਪਿੰਡ ਭਿੰਡਰਾਂ ਤੋਂ, ਜ਼ਿਲ੍ਹਾ ਮੋਗੇ ਤੋਂ। ਇਹਦੇ ਵਿੱਚ ਮਿੱਤਰੋ ਆਪਾਂ ਜਿਹੜੀ ਸੈਟਿੰਗ ਕਰਨੀ ਆ, ਉਹ ਇਹਦੇ ਵਿੱਚ ਟਰਬੋ ਵਗੈਰਾ ਦੀ ਕੀਤੀ ਆ। ਕਲੱਚ ਆ ਆਪਾਂ ਖੋਲਾਂਗੇ, ਹਨਾ। ਕਲੱਚ ਦੇ ਵਿੱਚ ਤੁਹਾਨੂੰ 855 ਨਾਲੋਂ ਤੇ 969 ਦੇ ਕਲੱਚ ਦੇ ਵਿੱਚ ਕੀ ਫਰਕ ਆ, ਕਿੰਨਾ ਕੁ ਫਰਕ ਹੁੰਦਾ ਤੇ ਕਲੱਚ ਦਾ ਆਪਸ ਵਿੱਚ, ਸਾਰਾ ਤੁਹਾਨੂੰ ਅੱਜ ਦੱਸਿਆ ਜਾਊਗਾ ਇਸ ਵਲੌਗ ਦੇ ਵਿੱਚ ਸਾਰਾ, ਠੀਕ ਹੈ। ਲਓ ਜੀ, ਬਾਕੀ ਤੁਹਾਨੂੰ ਟਰਬੋ ਤੇ ਨਿਗਾਹ ਮਰਾ ਦਿੰਦਾ, ਕੋਈ ਨਟ ਨਹੀਂ ਆਪਾਂ ਇਹਦੇ ਵਿੱਚ ਖੋਲਿਆ। ਆ ਦੇਖੋ, ਕੋਈ ਵੀ ਨਟ ਇਹਦੇ ਵਿੱਚ ਚਾਬੀ ਨਹੀਂ ਲਾਈ ਆਪਾਂ ਟਰਬੋ ਦੀ। ਆ ਦੇਖੋ ਤੁਸੀਂ, ਕੋਈ ਆਪਾਂ ਪੱਖੀ ਨਹੀਂ ਬਦਲੀ ਇਹਦੀ, ਕੁਝ ਨਹੀਂ ਕੀਤਾ ਜੁਗਾੜ, ਫਿੰਗਰਾਂ ਦੇ ਟੋਟੇ ਕਰਕੇ ਤੇ ਐਨ ਗੰਦ ਨਾਲ ਭਰਤਾ ਜਮਾ, ਹਨਾ ਬਾਈ। ਤੇ ਬਾਈ ਆਪਣਾ ਕਿਹੜਾ ਮਾਡਲ ਹੈ ਟਰੈਕਟਰ?
21 ਮਾਡਲ।
ਅੱਛਾ, 21 ਮਾਡਲ। ਲਓ ਜੀ, ਜਿਹੜਾ ਆਪਾਂ ਕਲੱਚ ਖੋਲਿਆ ਸੀਗਾ ਸਵਰਾਜ ਦਾ, ਤੇ ਸੋ ਉਹਦੀ ਚੈੱਕ ਸੈਲਫ ਵੀ ਚੈੱਕ ਕਰਾਉਣ ਲਈ ਬਾਈ ਤੋਂ ਆਏ ਸੀ ਕੋਲੇ। ਇਹ ਕਰੋ ਦਰਸ਼ਨ, ਜਿਹੜਾ ਆਪਣਾ ਪ੍ਰੈਸ਼ਰ ਪਲੇਟ ਸੀ ਉਹਦੀਆਂ ਫਿੰਗਰਾਂ ਦੇਖੋ ਸਾਰੀਆਂ ਖਰਾਬ ਹੋ ਚੁੱਕੀਆਂ ਨਾ। ਆ ਕਰੋ ਚੈੱਕ। ਜਦੋਂ ਕਲੱਚ ਪਲੇਟ ਨਵਾਂ ਪਾਉਣੀਆਂ ਪੈਣ, ਫਿਰ ਆਪਾਂ ਨੂੰ ਇਹਦਾ ਫੇਸ ਵਗੈਰਾ ਲਵਾਉਣਾ ਪੈਂਦਾ ਹਨਾ, ਇੱਕੋ ਜਿਹਾ ਕਰਨਾ ਪੈਂਦਾ, ਕਿਉਂਕਿ ਆਹ ਚੀਜ਼ ਆਪਣੇ ਡਾਊਨ। ਸਵਾਗਤ ਆ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਇੱਧਰ ਤੁਸੀਂ ਇੱਕ ਆਪਣੇ ਕੋਲੇ 969 ਆਇਆ ਵਾ ਪਿੰਡ ਭਿੰਡਰਾਂ ਤੋਂ, ਜ਼ਿਲ੍ਹਾ ਮੋਗੇ ਤੋਂ। ਇਹਦੇ ਵਿੱਚ ਮਿੱਤਰੋ ਆਪਾਂ ਜਿਹੜੀ ਸੈਟਿੰਗ ਕਰਨੀ ਆ, ਉਹ ਇਹਦੇ ਵਿੱਚ ਟਰਬੋ ਵਗੈਰਾ ਦੀ ਕੀਤੀ ਆ। ਕਹਿਣ ਦਾ ਮਤਲਬ ਟਰਬੋ ਬਿਨਾਂ ਬਦਲੇ ਆਪਾਂ ਉਸੇ ਟਰਬੋ ਦੀ ਸੈਟਿੰਗ ਕਰਕੇ ਤੇ ਵਿਦ MPC unit ਆਪਾਂ ਫਿੱਟ ਕੀਤਾ। ਕੋਈ ਇਹਦੇ ਵਿੱਚ ਆਪਾਂ ਟਰਬੋ ਚੇਂਜ ਨਹੀਂ ਕੀਤੀ, ਨਾ ਹੀ ਟਰਬੋ ਨੂੰ ਚਾਬੀ ਲਾਈ ਆ। ਸਿਰਫ ਇਹਦਾ ਬੂਸਟ ਜਿਹੜਾ ਵਧਾਇਆ ਆਪਾਂ ਕੋਈ ਜੁਗਾੜ ਕਰਕੇ ਵਿੱਚੋਂ ਵਧਾਇਆ ਇਹਦਾ, ਕੋਈ ਪੱਖੀ ਨਹੀਂ ਬਦਲੀ, ਬਿਨਾਂ ਪੱਖੀ ਬਦਲੇ, ਬਿਨਾਂ ਇਹਦਾ ਨਟ ਖੋਲੇ, ਸਿਰਫ ਇਹਦਾ ਭੱਠੀ ਦੇ ਵਿੱਚੋਂ ਜੁਗਾੜ ਕਰਕੇ ਆਪਾਂ ਇਹਦਾ ਬੂਸਟ ਵਧਾਇਆ। ਬਾਕੀ ਐਨ ਓਕੇ ਆ ਹਨਾ, ਕੋਈ ਇਹਦੇ ਵਿੱਚ ਟਰਬੋ ਤੁਹਾਨੂੰ ਬਦਲਣ ਦੀ ਜ਼ਰੂਰਤ ਨਹੀਂ, ਜਿਨ੍ਹਾਂ ਭਰਾਵਾਂ ਕੋਲੇ 969 ਟਰੈਕਟਰ ਹਨਾ, ਜਿਹੜੇ ਮੋਡੀਫਾਈ ਕਰਾਉਣਾ ਚਾਹੁੰਦੇ ਆ। ਕਿਉਂਕਿ ਅੱਜ ਕੱਲ ਹੁੰਦਾ ਕੀ ਹੈ, ਜਦੋਂ ਤੁਸੀਂ ਕਿਸੇ ਵੀ ਭਰਾ ਤੋਂ ਮੋਡੀਫਾਈ ਕਰਾਉਂਦੇ ਤਾਂ ਤੁਹਾਨੂੰ ਜ਼ਿਆਦਾਤਰ ਕਹਿੰਦੇ ਆਪਣਾ ਜਿਹੜਾ ਇਹਦਾ ਟਰਬੋ ਹੈ ਚੇਂਜ ਕਰਨਾ ਪਊਗਾ 969 ਦਾ। ਪਰ ਲੇਕਿਨ ਇਸ ਟਰੈਕਟਰ ਦਾ ਜਿਹੜਾ ਬੂਸਟ ਬਹੁਤ ਵਧੀਆ ਹੁੰਦਾ ਇਸ ਟਰਬੋ ਦਾ, ਟਰਬੋ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈ ਨਾ। ਤੇ ਆਓ ਬਾਕੀ ਇਹ ਤੁਹਾਨੂੰ ਦਿਖਾਉਂਦੇ ਆ ਕੀ ਕੀ ਆਪਾਂ ਇਹਦੇ ਵਿੱਚ ਸੈਟਿੰਗ ਕੀਤੀ ਹੈ, ਸਾਰੀ ਤੁਹਾਨੂੰ ਇਸ ਵਿੱਚ ਵਲੌਗ ਵਿੱਚ ਦਿਖਾਈ ਜਾਊਗੀ। ਬਾਕੀ ਇਸ ਟਰੈਕਟਰ ਦਾ ਜਿਹੜਾ ਕਲੱਚ ਆ ਆਪਾਂ ਖੋਲਾਂਗੇ ਹਨਾ। ਕਲੱਚ ਦੇ ਵਿੱਚ ਤੁਹਾਨੂੰ 855 ਨਾਲੋਂ ਤੇ 969 ਦੇ ਕਲੱਚ ਦੇ ਵਿੱਚ ਕੀ ਫਰਕ ਆ, ਕਿੰਨਾ ਕੁ ਫਰਕ ਹੁੰਦਾ ਤੇ ਕਲੱਚ ਦਾ ਆਪਸ ਵਿੱਚ, ਸਾਰਾ ਤੁਹਾਨੂੰ ਅੱਜ ਦੱਸਿਆ ਜਾਊਗਾ ਇਸ ਵਲੌਗ ਦੇ ਵਿੱਚ ਸਾਰਾ, ਠੀਕ ਹੈ। ਤੇ ਕਲੱਚ ਪਲੇਟ ਵੀ ਆਪਾਂ ਜੀ ਖੋਲਦੇ ਆ, ਤੇ ਜੁੜ ਰਹੇ ਵਲੌਗ ਦੇ ਨਾਲ। ਲਓ ਜੀ, ਬਾਕੀ ਤੁਹਾਨੂੰ ਟਰਬੋ ਤੇ ਨਿਗਾਹ ਮਰਾ ਦਿੰਦਾ, ਕੋਈ ਨਟ ਨਹੀਂ ਆਪਾਂ ਇਹਦੇ ਵਿੱਚ ਖੋਲਿਆ। ਆ ਦੇਖੋ, ਕੋਈ ਵੀ ਨਟ ਇਹਦੇ ਵਿੱਚ ਚਾਬੀ ਨਹੀਂ ਲਾਈ ਆਪਾਂ ਟਰਬੋ ਦੀ। ਆ ਦੇਖੋ ਤੁਸੀਂ, ਕੋਈ ਆਪਾਂ ਪੱਖੀ ਨਹੀਂ ਬਦਲੀ ਇਹਦੀ, ਕੁਝ ਨਹੀਂ ਕੀਤਾ ਜੁਗਾੜ, ਸਿਰਫ ਇਹਦੀ ਇਦਾਂ ਹੀ ਆਪਾਂ ਬੂਸਟ ਵਧਾਇਆਗਾ ਹੈੱਡ ਵਾਲੀ ਭੱਠੀ ਖੋਲ ਕੇ ਹਨਾ। ਇੱਧਰ ਤੁਸੀਂ ਦੇਖ ਸਕਦੇ ਹੋ, ਬਾਕੀ ਇਹਦੇ ਵਿੱਚ MPC unit ਆਪਾਂ ਫਿਟਿੰਗ ਕੀਤਾਗਾ। ਲਓ ਜੀ, ਕਰੋ ਚੈੱਕ, MPC unit ਦੀ ਆਪਣੀ ਫਿਟਿੰਗ ਕੀਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਕਲੱਚ ਦੀ ਜੌਬ ਕਰਨੀ ਆ, ਕਿਉਂਕਿ ਇਸ ਟਰੈਕਟਰ ਦੀ ਆਪਣਾ ਆਇਆ ਤਾਂ ਸੀਗਾ ਇੰਜਨ ਦਾ ਪੰਪ ਦਾ ਕੰਮ ਕਰਾਉਣ, ਟਰਬੋ ਦੀ ਮੋਡੀਫਿਕੇਸ਼ਨ ਕਰਾਉਣ ਹਨਾ। ਤੇ ਪਰ ਜਦੋਂ ਆਪਾਂ ਕਲੱਚ ਤੋੜਨ ਲੱਗੇ ਤਾਂ ਕਲੱਚ ਇਹਦਾ ਬਿਲਕੁਲ ਫ੍ਰੀ ਹੋ ਗਿਆ ਸੀਗਾ ਇੱਕਦਮ ਹੀ ਹਨਾ। ਤੇ ਸੋ ਆਪਾਂ ਹੁਣ ਇਹਦਾ ਕਲੱਚ ਵੀ ਖੋਲਦੇ ਹਾਂ, ਕਲੱਚ ਖੋਲ ਕੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕੀ ਪੈਂਦਾ ਹਨਾ। ਤੇ ਬਾਕੀ ਇਹਦੀ ਸੈਟਿੰਗ ਸਾਰੀ ਦਿਖਾਈ ਜਾਊਗੀ ਇਸ ਵੀਡੀਓ ਦੇ ਵਿੱਚ ਤੁਹਾਨੂੰ। ਜਰੂਰ ਵੀਡੀਓ ਦੇਖਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਸਾਰਾ ਵਲੌਗ ਤੁਹਾਡੇ ਕੰਮ ਆਉਣ ਵਾਲਾ। ਤੇ ਬਾਕੀ ਜਿੱਥੋਂ ਇਹਦਾ ਪਾਰਟ ਲਿਆਂਦਾ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ, ਠੀਕ ਹੈ।
ਤੇ ਜਦੋਂ ਇਹਦਾ ਕਲੱਚ ਖੋਲ੍ਹਣਾ ਹੋਵੇ, ਇਹਦੇ ਵਿੱਚ ਜਿਹੜੀ ਟੈਂਕੀ ਵਗੈਰਾ ਉਹ ਆਪਣੀ ਅਗਲੇ ਬੰਨੇ ਰਹਿ ਜਾਂਦੀ ਆ। ਸਿਰਫ ਆਪਾਂ ਜਿਹੜਾ ਹਾਊਸਿੰਗ ਇੱਥੋਂ ਅੱਡ ਹੋਣਾ, ਆਪਾਂ ਨੀਚੇ ਦੀ ਤਰ੍ਹਾਂ ਜਿਵੇਂ ਆਪਣਾ 855 ਆਪਣਾ ਇਹਦੇ ਵਿੱਚੋਂ ਅੱਡ ਹੁੰਦਾ ਹੁੰਦਾ ਕਲੱਚ ਖੋਲ੍ਹਣ ਲੱਗਿਆ। ਤੇ ਸ਼ਾਫਟ ਆਪਾਂ ਨੂੰ ਖੋਲ੍ਹਣੀ ਪੈਂਦੀ ਹੈ ਇਹਦੀ, ਥੱਲੇ ਵਾਲੀ ਜਿਹੜੀ ਸ਼ਾਫਟ ਆ ਇਹ ਵੀ ਖੋਲ੍ਹਣੀ ਪੈਂਦੀ ਹੈ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ 55 ਨਾਲੋਂ ਤੇ 969 ਦੇ ਕਲੱਚ ਵਿੱਚ ਕੀ ਫਰਕ ਹੁੰਦਾ, ਉਹ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਤੇ ਬਾਕੀ ਇਹ ਟਰੈਕਟਰ ਜਿਹੜਾ ਇੰਟਰਕੂਲਰ ਦੇ ਨਾਲ ਆਉਂਦਾ ਗਾ, ਤੇ ਜਿਹੜੇ ਇਸ ਇੰਟਰਕੂਲਰ ਦੀ ਜਿਹੜੀ ਕੀਮਤ ਆ ਕੋਸਟਲੀ 38,000 ਰੁਪਏ ਦੇ ਕਰੀਬ ਆਗਾ, ਸਣੇ ਰੇਡੀਏਟਰ ਤੇ ਸਣੇ ਇੰਟਰਕੂਲਰ। ਕਈ ਭਰਾ ਆਪਣੇ ਜਿਹੜੇ ਨਵੇਂ ਮਾਡਲ ਹੁਣ 855 ਆ ਰਹੇ ਨੇ ਹਨਾ, ਆਹ ਸ਼ੋਅ ਦੇ ਵਿੱਚ ਹੀ ਉਹਦੇ ਵਿੱਚ ਇਹ ਫਿਟਿੰਗ ਹੋ ਜਾਂਦਾ, ਰੇਡੀਏਟਰ ਵੀ ਹੋ ਜਾਂਦਾ, ਇੰਟਰਕੂਲਰ ਵੀ ਹੋ ਜਾਂਦਾ ਨਾ, ਜਿਨ੍ਹਾਂ ਨੇ ਟਰਬੋ ਵਗੈਰਾ ਦੀ ਮੋਡੀਫਿਕੇਸ਼ਨ ਕਰਾਉਣੀ ਆ। ਬਾਕੀ ਇਹਦੇ ਵਿੱਚ ਜਿਹੜਾ ਪੱਖਾ ਗਾ 7 ਬਲੇਡਾਂ ਵਾਲਾ ਆ ਗਿਆ, ਠੀਕ ਹੈ। 7 ਇਹਦੇ ਹੈਗੇ ਬਲੇਡ, ਹਾਂ 8 ਬਲੇਡਾਂ ਵਾਲਾ ਪੱਖਾ ਹੈ, ਜਿਹੜਾ ਕਿ 960 ਦੇ ਵਿੱਚ ਵੀ ਇਹ ਆਲਰੇਡੀ ਆਉਂਦਾ ਗਾ। ਹਾਂ ਵੀ ਬਾਬੇ, ਉਹ ਜਿਹੜਾ ਆਪਣਾ 69 ਦਾ ਕਲੱਚ ਸੀਗਾ ਖੁੱਲ ਗਿਆ ਆਪਣਾ। ਤੇ ਬਾਕੀ ਕਲੱਚ ਦੇ ਵਿੱਚ ਬੂਰਾ ਹੀ ਬਣਾਤਾ ਹਨਾ ਇਹਨੇ ਕਲੱਚ ਦਾ ਸਾਰਾ। ਆਹ ਦੇਖੋ ਕਚਰੇ ਵਗੈਰਾ ਸਾਰੇ ਟੋਟੇ ਕੱਢਤੇ। ਬਾਕੀ ਫਿੰਗਰਾਂ ਤੁਹਾਨੂੰ ਚੈੱਕ ਕਰਾਉਣਾ, ਫਿੰਗਰਾਂ ਆਪਣੀਆਂ ਝੋਲੇ 'ਚ ਪਾਈਆਂ ਕਿਉਂਕਿ ਉਹ ਨਵੀਆਂ ਲੈ ਕੇ ਆਈਆਂ। ਆਹ ਦੇਖੋ ਫਿੰਗਰਾਂ ਦੇ ਟੋਟੇ ਕਰਤੇ ਤੇ ਐਨ ਗੰਦ ਨਾਲ ਭਰਤਾ ਜਮਾ ਹਨਾ। ਤੇ ਚਲੋ ਚੱਲਦੇ ਹਾਂ ਆਪਾਂ ਇਹਦਾ ਪਾਰਟ ਲੈਣ, ਤੇ ਲਿਆ ਕੇ ਪਾਰਟ ਤੇ ਕਰਦੇ ਹਾਂ ਫਿਟਿੰਗ ਆਪਾਂ ਇਹਦੀ। ਬਾਕੀ ਚੰਗੀ ਤਰ੍ਹਾਂ ਇੱਧਰੋਂ ਵਾਸ਼ ਕਰਾਂਗੇ ਆਪਾਂ ਇਹਨੂੰ, ਕਿਉਂਕਿ ਬੈਰਿੰਗ ਟੁੱਟਣ ਦੇ ਨਾਲ ਇਹਦਾ ਆਪਣਾ ਬੈਰਿੰਗ ਫਿੰਗਰਾਂ ਜਿਹੜੀਆਂ ਸੀ ਖਰਾਬ ਹੋ ਗਈਆਂ। ਤੇ ਲਿਆ ਕੇ ਸਮਾਨ ਤੁਹਾਨੂੰ ਫਿਰ ਇਸ ਤੋਂ ਬਾਅਦ ਦੱਸਦੇ ਹਾਂ ਆਪਾਂ ਵੀ 855 ਦੇ ਕਲੱਚ ਤੇ ਇਹਦੇ ਕਲੱਚ ਤੇ 963 ਦੇ ਕਲੱਚ ਦੇ ਵਿੱਚ ਕੀ ਫਰਕ ਹੁੰਦਾ ਹਨਾ, ਸਾਰਾ ਤੁਹਾਨੂੰ ਦੱਸਾਂਗੇ ਅੱਜ ਆਪਾਂ, ਠੀਕ ਹੈ। ਤੇ ਵਲੌਗ ਨਾਲ ਜੁੜ ਰਹੋ। ਬਾਕੀ ਚੱਲਦੇ ਹਾਂ ਪਾਰਟ ਲੈਣ ਆਪਾਂ, ਠੀਕ ਹੈ ਜੀ। ਹਾਂਜੀ, ਜੋ ਆਪਾਂ ਜਿਹੜਾ ਪਾਰਟ ਖੋਲਿਆ ਸੀਗਾ ਤੇ ਸੋ ਚੱਲਦੇ ਹਾਂ ਆਪਾਂ ਕੋਟਕਪੂਰੋਂ ਲੈਣ ਤੇ ਲਿਆ ਕੇ ਪਾਰਟ, ਤੇ ਫਿਰ ਤੁਹਾਨੂੰ ਉਸ ਟਰੈਕਟਰ ਦੀ ਜਿਹੜੀ ਫਿਟਿੰਗ ਆ ਸਾਰੀ ਦਿਖਾਈ ਜਾਊਗੀ, ਕਿੱਦਾਂ ਆਪਾਂ ਉਹਦੀ ਫਿਟਿੰਗ ਕਰਦੇ ਹਾਂ ਕਲੱਚ ਦੀ, ਠੀਕ ਹੈ। ਤੇ ਚਲੋ ਜੁੜ ਰਹੇ ਵਲੌਗ ਦੇ ਨਾਲ। ਤੇ ਬਾਕੀ ਅੱਜ ਮੀਂਹ ਤਾਂ ਮੇਰੇ ਹਿਸਾਬ ਨਾਲ ਇੱਧਰ ਤਾਂ ਹਜੇ ਘੱਟ ਵਾ ਹਨਾ, ਤੇ ਕੋਟਕਪੂਰੇ ਦਾ ਦੇਖੋ ਨਾ। ਤੇ ਬਾਕੀ ਬਾਈ ਵਰਗੇ ਇੱਧਰ ਆਏ ਸੀ ਆਪਣੇ ਕੋਲੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਆਪਣਾ?
ਮੇਰਾ ਪਿੰਡ ਬਾਈ ਜੀ ਰਾਜਣਾ, ਇਹ ਬਾਈ ਜੀ ਆਪਣੇ ਭਿੰਡਰਾਂ ਤੋਂ ਹੈ ਜਿਹੜਾ ਟਰੈਕਟਰ
ਅੱਛਾ ਹਾਂ, ਇਹ ਬਾਈ ਜੀ ਇਹਨਾਂ ਦਾ ਭਿੰਡਰਾਂ ਤੋਂ ਇਹ ਨੇ।
ਸ੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਆਪਣਾ ਕਿਹੜਾ ਮਾਡਲ ਹੈ ਟਰੈਕਟਰ?
21 ਮਾਡਲ ਆ।
ਅੱਛਾ 21 ਮਾਡਲ ਆ।
ਹਾਂਜੀ।
ਤੇ ਬਾਈ ਫਿਰ ਕਲੱਚ ਦਾ ਇੰਨਾ ਬੁਰਾ ਹਾਲ ਜਗ੍ਹਾ ਤੋਂ ਹੋਇਆ ਨਾ?
ਯਾਰ ਇੱਕਦਮ ਹੀ ਹੋ ਗਿਆ ਯਾਰ, ਪਤਾ ਹੀ ਨਹੀਂ ਲੱਗਾ।
ਅੱਛਾ ਪਤਾ ਨਹੀਂ ਲੱਗਿਆ, ਠੀਕ ਹੈ।
ਹਾਂਜੀ।
ਤੇ ਪਹਿਲਾਂ ਵੀ ਪ੍ਰੋਬਲਮ ਸੀਗੀ ਇਹ 'ਚ?
ਨਹੀਂ, ਪਹਿਲਾਂ ਤਾਂ ਕੋਈ ਨਹੀਂ ਸੀ, ਹੁਣ ਜਦੋਂ ਆਪਾਂ ਕੱਲ ਖੋਲ੍ਹਿਆ ਉਦੋਂ ਹੀ ਪਤਾ ਲੱਗਾ ਜੀ।
ਅੱਛਾ ਠੀਕ ਹੈ, ਤੇ ਠੀਕ ਹੈ ਠੀਕ ਹੈ।
ਹਾਂਜੀ। ਕਾਫੀ ਜ਼ਿਆਦਾ ਆਈ ਪਈ।
ਤੇ ਮੀਂਹ ਮੂੰਹ ਕਿਵੇਂ ਫਿਰ ਆਪਣੇ?
ਮੀਂਹ ਆਪਣੇ ਬਹੁਤ ਆਈ ਅੱਜ।
ਠੀਕ ਹੈ ਉਧਰ, ਠੀਕ ਹੈ ਠੀਕ ਹੈ।
ਹਾਂਜੀ, ਅੱਜ ਬਹੁਤ ਜ਼ਿਆਦਾ ਪੈ ਗਈ।
ਤੇ ਰਾਜੇ ਨੇ ਕਿਵੇਂ ਸੀ ਬਾਈ?
ਰਾਜਾ ਨੇ ਗਰਦ ਕੱਢਤੀ ਬਾਈ।
ਗਰਦ ਕੱਢ
ਅਸੀਂ ਰਾਹ ਚ ਆਉਂਦੇ ਸੋਚੀ ਜਾਂਦੇ, ਮੈਂ ਕਿਹਾ ਇੱਥੇ ਤਾਂ ਮੀਂਹ ਹੈ ਨਹੀਂਗਾ।
ਹਾਂ
ਅਸੀਂ ਸਮਾਲਸਰ ਤੋਂ ਸਟਾਰਟ ਹੋ ਕੇ ਪਰਲਾ ਏਰੀਆ ਸਾਰਾ ਕਵਰ ਕਰ ਲਿਆ। ਹਾਂਜੀ ਬਾਈ,
ਠੀਕ ਹੈ ਠੀਕ ਹੈ।
ਇੱਧਰ ਦਾ ਏਰੀਆ ਸਾਰਾ ਸੁੱਕਾ ਪਿਆ।
ਹਾਂ ਇੱਧਰ ਦਾ ਵੀ ਸੁੱਕਾ ਪਿਆ ਜਮਾਂ, ਤੇ ਬਾਕੀ BARGARI ਵੀ ਹੈਗਾ ਮੀਂਹ ਖੈਰ।
ਹਾਂ ਹਾਂ ਬਹੁਤ। ਹਾਂ ਵੀ ਮਤਲਬ ਉਹਨਾਂ ਨਹੀਂਗਾ ਵੀ ਜਿੰਨਾ ਆਪਾਂ ਉੱਧਰ ਕਹਿ ਸਕਦੇ ਮੋਗੇ ਏਰੀਏ 'ਚ।
ਹਾਂ ਹਾਂ ਉਹ ਚੜਿਆ ਵੀ ਮੋਗੇ ਵਾਲੀ ਸਾਈਡ ਨੂੰ ਸੀ ਹਨਾ।
ਹਾਂ ਹਾਂ।
ਲਓ ਜੀ, ਜਿਹੜਾ ਆਪਾਂ ਕਲੱਚ ਖੋਲਿਆ ਸੀਗਾ ਸਵਰਾਜ ਦਾ, ਤੇ ਸੋ ਉਹਦੀ ਸੈਲਫ ਵੀ ਚੈੱਕ ਕਰਾਉਣ ਲਈ ਬਾਈ ਤੋਂ ਆਏ ਸੀ ਕੋਲੇ, ਤੇ ਕਿਉਂਕਿ ਇਹਦੇ 'ਚ ਥੋੜੀ ਜਿਹੀ ਪ੍ਰੋਬਲਮ ਸੀ ਸੈਲਫ ਦੇ ਵਿੱਚ, ਕਿਉਂਕਿ ਇਹਦੇ ਫਿੰਗਰਾਂ ਟੁੱਟ ਕੇ ਨਾ ਇਹਦੀ ਗਰਾਰੀ ਦੇ ਵਿੱਚ ਫਸ ਗਈਆਂ ਸੀਗੀਆਂ, ਤੇ ਅਸੀਂ ਆਖਿਆ ਜੀ ਫਿੰਗਰਾਂ ਵੀ ਆਪਾਂ ਮਤਲਬ ਕਰਾ ਲਈਏ ਹਨਾ। ਦਰਸ਼ਨ ਜਿਹੜਾ ਆਪਣਾ ਪ੍ਰੈਸ਼ਰ ਪਲੇਟ ਸੀ ਉਹਦੀਆਂ ਫਿੰਗਰਾਂ ਦੇਖੋ ਸਾਰੀਆਂ ਖਰਾਬ ਹੋ ਚੁੱਕੀਆਂ ਨਾ। ਆਹ ਕਰੋ ਚੈੱਕ, ਕਿਉਂਕਿ ਇਹਦੇ ਬੈਰਿੰਗ ਸੀ ਜਿਹੜੇ ਆਪਣੇ ਆਹ ਵਾਲੇ ਖਿੱਲਰ ਗਏ ਜਮਾ, ਤੇ ਬੈਰਿੰਗ ਖਿੱਲਰਨ ਹੋਣ ਕਰਕੇ ਜਿਹੜਾ ਆਪਣਾ ਇਹ 'ਚ ਪ੍ਰੋਬਲਮ ਆਈ ਹੈ ਕਲੱਚ ਦੇ ਵਿੱਚ। ਤੇ ਸੋ ਆਪਾਂ ਇਹਦੇ ਵਿੱਚ ਫਿੰਗਰਾਂ ਨਵੀਆਂ ਕਰਾਂ ਪਾਵਾਂਗੇ, ਬਾਕੀ ਦੋਨੇ ਕਲੱਚ ਪਲੇਟਾਂ ਪਾਵਾਂਗੇ ਨਵੀਆਂ ਬਿਲਕੁਲ ਇਹਦੀਆਂ, ਤੇ ਦੋਨੇ ਬੈਰਿੰਗ ਨਵੇਂ ਪਾਵਾਂਗੇ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਫਰਾਈ ਵੀਲ ਦਾ ਫੇਸ ਵਗੈਰਾ ਲਵਾ ਕੇ ਤੇ ਫਿਰ ਉਸ ਤੋਂ ਬਾਅਦ ਇਹਦੀ ਫਿਟਿੰਗ ਕਰ ਦਿਆਂਗੇ, ਠੀਕ ਹੈ ਜੀ। ਬਾਕੀ ਕਲੱਚ ਬੈਰਿੰਗ ਆ ਗਏ ਆਪਣੇ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ, ਬਾਕੀ ਜਿਹੜੀਆਂ ਕਲੱਚ ਪਲੇਟਾਂ ਦਿੰਦਾ ਬਾਈ ਸਾਰੀਆਂ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਮਿੱਟੀ ਦਾ ਤੇਲ ਵੀ ਇੱਧਰੋਂ ਬਾਈ ਤੋਂ ਲੈ ਲਿਆ ਸੀ ਆਪਾਂ, ਕਿਉਂਕਿ ਜ਼ਿਆਦਾਤਰ ਮਿੱਟੀ ਦਾ ਤੇਲ ਆਪਾਂ ਇੱਥੋਂ ਲੈ ਕੇ ਜਾਂਦੇ ਹੁੰਦੇ ਹਾਂ, ਕਿਉਂਕਿ ਪਾਰਟਸ ਜੇ ਆਪਾਂ ਵਾਸ਼ ਕਰਾਂਗੇ ਤਾਂ ਫੇਰ ਹੀ ਆਪਣੇ ਵਧੀਆ ਚੱਲਣੇ ਆ ਹਨਾ। ਤੇ ਬਾਕੀ ਡੀਜ਼ਲ ਵਗੈਰਾ ਨਾਲ ਉਹੋ ਜਿਹੀ ਗੱਲ ਨਹੀਂ ਬਣਦੀ ਆਪਾਂ ਨੂੰ, ਤਾਂ ਹੀ ਮਿੱਟੀ ਦਾ ਤੇਲ ਨਾਲ ਹੀ ਧੋਣਾ ਪੈਂਦਾ। ਤੇ ਕਈ ਭਰਾਵਾਂ ਦੇ ਮਨ 'ਚ ਸਵਾਲ ਆਉਂਦਾ ਵੀ ਮਿੱਟੀ ਦਾ ਤੇਲ ਮਿਲਦਾ ਨਹੀਂ ਹਨਾ, ਵਾਧੂ ਮਿਲਦਾ ਤੇਲ, ਤੇ ਜਿੰਨਾ ਮਰਜ਼ੀ ਲੈ ਸਕਦਾ ਤੁਸੀਂ ਸਾਡੇ ਕੋਟਕਪੂਰੇ ਸ਼ਹਿਰ ਦੇ ਵਿੱਚੋਂ ਹਨਾ। ਤੇ ਕਰੋ ਚੈੱਕ। ਹਾਂਜੀ, ਜਿਹੜਾ ਆਪਾਂ ਖਰਾਦ ਦਾ ਕੰਮ ਕਰਾਉਣਾ ਸੀ ਨਾ, ਇੱਕ ਤਾਂ ਇਹਦਾ ਫੇਸ ਲਵਾਉਣਾ ਸੀ ਆਪਾਂ, ਤੇ ਇੱਕ ਦੋਨੇ ਪਲੇਟਾਂ ਦਾ ਆਪਾਂ ਫੇਸ ਲਵਾਉਣਾ ਸੀ, ਕਿਉਂਕਿ ਜਦੋਂ ਕਲੱਚ ਪਲੇਟ ਨਵੀਆਂ ਪਾਉਣੀਆਂ ਪੈਣ ਫਿਰ ਆਪਾਂ ਨੂੰ ਇਹਦਾ ਫੇਸ ਵਗੈਰਾ ਲਵਾਉਣਾ ਪੈਂਦਾ ਹਨਾ, ਇੱਕੋ ਜਿਹਾ ਕਰਨਾ ਪੈਂਦਾ, ਕਿਉਂਕਿ ਆਹ ਚੀਜ਼ ਆਪਣੇ ਡਾਊਨ ਹੋ ਜਾਂਦੀ ਆ ਇਹਨਾਂ ਦੇ ਵਿੱਚ ਕੱਟ ਕੇ ਹਨਾ। ਤੇ ਇਹਨਾਂ ਦੀ ਇੱਕੋ ਜਿਹੀ ਮਿਹਨਤੀ ਕਰਾਉਣ ਲਈ ਫਿਰ ਆਪਾਂ ਨੂੰ ਇਹਨੂੰ ਖਰਾਦ ਤੇ ਚੜਾਉਣਾ ਪੈਂਦਾ। ਬਾਕੀ ਫਰਾਈ ਵੀਲ ਦਾ ਵੀ ਆਪਾਂ ਨੂੰ ਸੈਟਿੰਗ ਕਰਵਾਉਣੀ ਪੈਂਦੀ ਆ। ਬਾਕੀ ਜਦੋਂ ਫਰਾਈ ਵੀਲ ਦਾ ਇਹਦਾ ਫੇਸ ਲਵਾਓ ਤੁਸੀਂ ਤਾਂ ਇਹਦੀ ਮਿਹਨਤੀ ਗਿਣਤੀ ਉਨੀ ਰੱਖਣੀ ਪੈਂਦੀ ਆ ਆਪਾਂ ਨੂੰ ਜਿੰਨੀ ਇਹਦੀ ਕੰਪਨੀ ਵੱਲੋਂ ਆਉਂਦੀ ਆ ਹਨਾ, ਕਿਉਂਕਿ ਜਿਹੜੇ ਇਹਦੇ ਕਲੱਚ ਹੁੰਦੇ ਆ ਇਹ ਦੂਸਰੇ ਕਲੱਚ ਆ IPTO ਵਾਲੇ, ਕਿਉਂਕਿ IPTO ਦੀ ਜਿਹੜੀ ਮਿਹਨਤੀ ਗਿਣਤੀ ਆਪਾਂ ਨੂੰ ਪ੍ਰੋਪਰ ਰੱਖਣੀ ਪੈਂਦੀ ਆ। ਓਕੇ, ਠੀਕ ਆ ਜੀ। ਤੇ ਸੋ ਉਹਦੀ ਸੈਟਿੰਗ ਕਰਵਾਤੀ ਬਾਈ ਨੂੰ। ਲਓ ਜੀ, ਅੱਜ ਫਿਰ ਇਸੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਰਾਤ ਆਪਣਾ ਫਿੱਟ ਕਰਨ ਵਾਲਾ ਰਹਿ ਗਿਆ ਸੀਗਾ, ਕਾਰਨ ਕੀ ਰਾਤ ਇੱਕ ਤਾਂ ਹੋ ਗਿਆ ਸੀ ਹਨੇਰਾ ਆਪਾਂ ਨੂੰ, ਤੇ ਬਾਕੀ ਆਪਾਂ ਇਧਰੋਂ ਜਿਹੜਾ ਸੀਗਾ ਵਾਸ਼ ਕਰਤਾ ਸੀ ਸਾਰਾ, ਕਰੋ ਚੈੱਕ, ਇਧਰੋਂ ਸਾਫ਼ ਕਰਤਾ ਸੀ ਬਿਲਕੁਲ ਓਕੇ ਦੀ ਰਿਪੋਰਟ ਕਰਤਾ ਆਪਾਂ। ਬਾਕੀ ਇਹਦੇ ਵਿੱਚ ਜਿਹੜੇ ਫੇਸ ਵਗੈਰਾ ਆਪਾਂ ਲਵਾ ਲਏ ਸੀਗੇ, ਕਿਉਂਕਿ ਆਹ ਵਾਲੇ ਆਪਾਂ ਨੂੰ ਫੇਸ ਵਗੈਰਾ ਇਹਦੇ ਇੱਕੋ ਜਿਹੇ ਕਰਨੇ ਪੈਂਦੇ ਹੁੰਦੇ ਆ, ਕਿਉਂਕਿ ਜੇ ਮੰਨ ਲਓ ਆਪਾਂ ਇਹਦੇ ਫੇਸ ਵਗੈਰਾ ਦੀ ਸੈਟਿੰਗ ਨਾ ਕਰਵਾਈਏ ਤਾਂ ਇਹਦੇ ਵਿੱਚ ਵਾਈਬ੍ਰੇਸ਼ਨ ਦੀ ਸਮੱਸਿਆ ਆ ਜਾਂਦੀ ਕਲੱਚ ਦੇ ਵਿੱਚ। ਬਾਕੀ ਜਿਹੜਾ ਹਾਊਸਿੰਗ ਸੀਗਾ ਇਹ ਵੀ ਆਪਾਂ ਵਾਸ਼ ਕਰਾ ਲੈਂਦਾ ਵਿੱਚੋਂ, ਓਕੇ ਦੀ ਰਿਪੋਰਟ ਕਰਾ ਲੈਂਦੀ ਆ। ਦੇਖੋ, ਕਰੋ ਚੈੱਕ।
ਜਿਹੜਾ ਇਹਦੇ ਵਿੱਚ ਪਾਰਟਸ ਯੂਜ਼ ਕਰ ਰਹੇ ਆ, ਜਿਹੜੀ ਕਲੱਚ ਪਲੇਟ ਆ, ਇੱਕ ਤਾਂ ਮਹਿੰਦਰਾ ਕੰਪਨੀ 'ਚ ਮਿਲੀ ਆਪਾਂ ਨੂੰ ਜੈਨੂਅਨ, ਜਿਹਦੀ ਲਿਸਟ ਹੈਗੀ 10,000 ਤੇ 700 ਰੁਪਈਆ, ਠੀਕ ਹੈ। ਇੱਕ ਇਹਦੀ ਜਿਹੜੀ PTO plate ਆ, ਉਹਦੀ ਲਿਸਟ ਹੈਗੀ 5848 ਰੁਪਈਏ। ਬਾਕੀ ਕਲੱਚ ਕਿੱਟ ਆ ਗਈ ਆਪਣੀ ਇਹਦੀ ਲੁੱਕ ਦੀ, ਠੀਕ ਹੈ। ਇਹਦੀ MRP ਹੈਗੀ ਆ ਜੀ ਕਲੱਚ ਕਿੱਟ ਦੀ 1700 ਰੁਪਈਆ। ਇੱਕ ਆ ਸਵਰਾਜ ਪੈਕਿੰਗ ਦੀ ਆਪਣੀ ਆ ਗਈ ਕਲੱਚ ਕਿੱਟ, ਜਿਹੜੀ ਕਿ 2800 ਦੀ ਹੈ, 3000 ਦੀਆਂ ਫਿੰਗਰਾਂ ਜੀ। ਆਹ ਕਪਲਰ ਵਗੈਰਾ ਆ ਗਏ ਜਿਹੜੇ ਬੈਰਿੰਗ ਦੇ 700 ਦਾ ਆ ਹੈਗਾ। ਆ ਹੈਗਾ PTO ਵਾਲਾ ਹੈਗਾ ਜੀ 1500-1600 ਦਾ ਇਹ ਆ, ਠੀਕ ਹੈ। ਦੋਨੇ ਦੇ ਬੈਰਿੰਗ ਹੋ ਗਏ, ਆ ਕਰੋ ਚੈੱਕ, ਦੋਵੇਂ ਬੈਰਿੰਗ ਹੋ ਗਏ ਇਹਦੇ ਗੇਅਰ ਦੇ, ਹਾਂ ਸੌਰੀ ਕਲੱਚ ਦੇ ਤਿੰਨੇ ਬੈਰਿੰਗ ਹੋ ਗਏ। ਇੱਕ PTO ਵਾਲਾ ਛੋਟਾ ਕ੍ਰੈਂਕ ਸ਼ਾਫਟ ਵਾਲਾ ਵੀ ਆਪਾਂ ਬਦਲਾਂਗੇ, ਕਿਉਂਕਿ ਮਿੱਤਰੋ ਜਿਹੜਾ ਆਪਣੇ ਕੰਮ ਦੇ ਵਿੱਚ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਹਨਾ, ਜੈਨੂਅਨ ਪਾਰਟ ਹੁੰਦਾ ਗਾ, ਕਿਉਂਕਿ ਜੈਨੂਅਨ ਪਾਰਟ ਆ ਜਿਹੜੇ ਉਹੀ ਤੁਹਾਡੇ ਟਰੈਕਟਰ ਦੇ ਵਿੱਚ ਲੰਬਾ ਟਾਈਮ ਚੱਲਦੇ ਆ ਤੇ ਟਿਕਾਊ ਹੁੰਦੇ ਆ। ਦੇਖੋ ਇਹਦੇ ਵਿੱਚ ਹੋਰ ਕੰਪਨੀਆਂ ਦੇ ਵੀ ਸਮਾਨ ਆਉਂਦੇ ਆ, ਕਿਉਂਕਿ ਇਕੱਲੀ ਸਵਰਾਜ ਕੰਪਨੀ ਨਹੀਂ ਆਉਂਦੀ ਜਾਂ ਮਹਿੰਦਰਾ ਨਹੀਂ ਆਉਂਦੀ ਜਾਂ ਲੁੱਕ ਨਹੀਂ ਆਉਂਦੀ, ਹੋਰ ਕੰਪਨੀਆਂ ਵੀ ਬਹੁਤ ਜ਼ਿਆਦਾ ਇਹਦੀਆਂ ਕਲੱਚ ਪਲੇਟਾਂ ਵਗੈਰਾ ਬਣਾ ਰਹੀ ਆ। ਪਰ ਲੇਕਿਨ ਇੱਕ ਮਨ ਖੜਾਉਣਾ ਹੁੰਦਾ ਹਨਾ ਆਪਾਂ, ਕਿਉਂਕਿ ਕੋਈ ਵੀ ਕੰਪਨੀ ਜਦੋਂ ਆਪਣਾ ਪਾਰਟ ਤਿਆਰ ਕਰਦੀ ਆ, ਕੋਈ ਵੀ ਮਾੜਾ ਨਹੀਂ ਤਿਆਰ ਕਰਦੀ, ਉਹਨੂੰ ਸੋਚ ਸਮਝ ਕੇ ਮਹਿੰਗੀਆਂ ਮਸ਼ੀਨਾਂ ਦੇ ਉੱਪਰ ਤਿਆਰ ਕੀਤਾ ਜਾਂਦਾ। ਪਰ ਫਿਰ ਵੀ ਆਪਣਾ ਜਿਹੜਾ ਮਨ ਆ ਨਾ, ਇਹ ਟਿਕਦਾ ਨਹੀਂਗਾ। ਮਨ ਟਿਕਾਉਣ ਦੇ ਲਈ ਫਿਰ ਆਪਾਂ ਨੂੰ ਹੁੰਦਾ ਯਾਰ ਆਪਾਂ ਕਿਉਂ ਨਾ ਏਜੰਸੀ ਦਾ ਪਾਰਟ ਯੂਜ਼ ਕੀਤਾ ਜਾਵੇ। ਇਸ ਕਾਰਨ ਕਰਕੇ ਇਹੀ ਆਪਣੇ ਦਿਮਾਗ 'ਚ ਕੀੜਾ ਵੜਿਆ ਵਾ ਹਨਾ, ਮੇਰੇ ਵੀ ਦਿਮਾਗ 'ਚ ਇਹੀ ਕੀੜਾ, ਕਿਉਂਕਿ ਮੈਂ ਵੀ ਬਹੁਤ ਜ਼ਿਆਦਾ ਵਹਿਮ ਕਰਦਾ ਹਨਾ, ਸਮਾਨ ਲਿਆਉਣ ਲੱਗਿਆ, ਫਿਟਿੰਗ ਕਰਨ ਲੱਗਿਆ, ਕਿਤੇ ਯਾਰ ਕਿਸੇ ਦਾ ਫਾਲਟ ਨਾ ਰਹਿ ਜੇ ਜਾਂ ਕਿਸੇ ਦੇ ਟਰੈਕਟਰ ਦੇ ਵਿੱਚ ਮਾੜਾ ਸਮਾਨ ਨਾ ਪੈ ਜੇ। ਇਸ ਕਾਰਨ ਕਰਕੇ ਆਪਾਂ ਵੀ ਪੂਰੀ ਕੋਸ਼ਿਸ਼ ਕਰਦੇ ਹਾਂ ਦਿਲੋਂ ਜੈਨੂਅਨ ਸਮਾਨ ਪਾਉਣ ਦੀ। ਤੇ ਚਲੋ ਗੱਲਾਂ ਬਾਤਾਂ ਤਾਂ ਆਪਣੀਆਂ ਬਹੁਤ ਲੰਬੀਆਂ ਹੋ ਜਾਂਦੀਆਂ ਹਨਾ, ਤੇ ਆਓ ਇਹਦੀ ਫਿਟਿੰਗ ਕਰਦੇ ਹਾਂ। ਫਿਟਿੰਗ ਤੁਹਾਨੂੰ ਦਿਖਾਈ ਜਾਊਗੀ ਕਿਵੇਂ ਆਪਾਂ ਇਹਦੀ ਸੈਟਿੰਗ ਕਰਦੇ ਹਾਂ, ਕਿੰਨੀਆਂ ਫਿੰਗਰਾਂ ਰੱਖਦੇ ਹਾਂ, ਕੀ ਗੱਲਬਾਤ ਆ, ਠੀਕ ਹੈ। ਤੇ ਵਲੌਗ ਨਾਲ ਜੁੜ ਰਹੇ। ਸੋ ਹੁਣ ਆਪਾਂ ਇਹਦੇ ਕਲੱਚ ਦੀ ਫਿਟਿੰਗ ਕਰਦੇ ਹਾਂ ਤੇ ਫਿਟਿੰਗ ਤੁਹਾਨੂੰ ਦਿਖਾਈ ਜਾਊਗੀ ਕਿਵੇਂ ਆਪਾਂ ਇਹਦੀ ਫਿਟਿੰਗ ਕਰਦੇ ਹਾਂ ਹਨਾ। ਜਿਹੜੀਆਂ ਇਹ ਫਿੰਗਰਾਂ ਆਪਣੀਆਂ ਆ ਗਈਆਂ, ਇਹ PTO clutch ਦੀਆਂ ਆ ਗਈਆਂ। PTO clutch ਦੀ ਜਿਹੜੀ ਫਿੰਗਰ ਹੁੰਦੀ ਆ, ਉਹ ਆਪਾਂ ਨੂੰ ਪ੍ਰੋਪਰ ਸੈਟਿੰਗ 'ਚ ਰੱਖਣੀ ਪੈਂਦੀ ਹੈ। ਤੇ ਆਓ ਕਰਦੇ ਹਾਂ ਫਿਟਿੰਗ ਤੇ ਵੀਡੀਓ ਨਾਲ ਜੁੜ ਰਹੇ ਹੋ। ਸਭ ਤੋਂ ਪਹਿਲਾਂ ਇਹਨਾਂ ਫਿੰਗਰਾਂ ਦੀ ਆਪਾਂ ਫਿਟਿੰਗ ਕਰਾਂਗੇ ਜਿਹੜੀਆਂ ਕਿ ਆਪਾਂ ਨੂੰ ਸਵਰਾਜ ਕੰਪਨੀ ਦੇ ਵਿੱਚ ਹਾਸਲ ਹੋਈਆਂ। ਇਹ ਸਵਰਾਜ ਕੰਪਨੀ ਦੀ ਆਪਣੀ ਪੈਕਿੰਗ ਦੇ ਵਿੱਚ ਸੀਗੀਆਂ, ਕਰੋ ਚੈੱਕ, ਜਿਨ੍ਹਾਂ ਦੀ ਲਿਸਟ ਆ 2800 ਤੇ 84 ਰੁਪਏ। ਤੇ ਆਓ ਕਰੀਏ ਫਿੱਟ ਤੇ ਵਲੌਗ ਨਾਲ ਜੁੜ ਰਹੇ ਹੋ, ਠੀਕ ਹੈ।
ਸਭ ਤੋਂ ਪਹਿਲਾਂ ਫਿਟਿੰਗ ਕਰਨ ਲੱਗਿਆ ਆਪਾਂ ਨੂੰ ਇਹਨੂੰ ਗਰੀਸ ਲਾਉਣਾ ਪੈਂਦਾ ਹਨਾ। ਬਾਕੀ ਜਦੋਂ ਵੀ ਆਪਾਂ ਆਹ ਪਿੰਨ ਫਿੱਟ ਕਰਨੀ ਆ, ਸਪੋਜ਼ ਕਰੋ ਹੁਣ ਆਪਣਾ ਇੰਜਨ ਐਸ ਸਾਈਡ ਘੁੰਮਣਾ, ਤਾਂ ਪਿੰਨ ਦਾ ਜਿਹੜਾ ਟੱਕਰ ਵਾਲਾ ਸਾਈਡ ਆ ਉਹ ਆਪਾਂ ਨੂੰ ਇੱਧਰਲੀ ਸਾਈਡ ਹੀ ਰੱਖਣੀ ਪੈਣੀ ਹੈ, ਠੀਕ ਹੈ ਜੀ। ਜੇ ਮੰਨ ਲਓ ਹੁਣ ਆਪਾਂ ਇਹਨੂੰ ਇੱਧਰਲੀ ਸਾਈਡ ਰੱਖ ਦਿਆਂਗੇ ਤਾਂ ਇੱਧਰਲੀ ਸਾਈਡ ਬੁਸ਼ ਲਾਵਾਂਗੇ, ਤਾਂ ਜਦੋਂ ਪ੍ਰੋਪਰ ਸਪੀਡ ਤੇ ਜਦੋਂ ਟਰੈਕਟਰ ਘੁੰਮਿਆ ਤਾਂ ਜਿਹੜਾ ਬੁਸ਼ ਨਿਕਲ ਸਕਦਾ ਆਪਣਾ ਬੈਲੈਂਸ ਵਿਗਾੜ ਕੇ, ਹਨਾ। ਇਸ ਕਰਕੇ ਪ੍ਰੋਪਰ ਪੈਨ ਨੂੰ ਆਪਾਂ ਨੂੰ ਉਲਟ ਸਾਈਡ ਹੀ ਰੱਖਣਾ ਪੈਣਾ, ਇਸ ਸਾਈਡ। ਇਸੇ ਤਰ੍ਹਾਂ ਸਪਿਲਟ ਪੈਨ ਵਾਲੀ ਜਿਹੜੀ ਫਿੰਗਰ ਹੁੰਦੀ ਉਹਦੀ ਵੀ ਆਪਾਂ ਨੂੰ ਟੱਕਰ ਇਸੇ ਸਾਈਡ ਹੀ ਰੱਖਣੀ ਪੈਂਦੀ ਹੈ ਜਿੱਧਰਲੀ ਸਾਈਡ ਆਪਣੇ ਇੰਜਨ ਨੇ ਰੋਟੇਟ ਹੋਣਾ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਫਿਟਿੰਗ। ਇਸ ਤੋਂ ਬਾਅਦ ਆਪਣਾ ਹੋਊਗਾ ਇਹਦਾ ਬੁਸ਼ ਫਿੱਟ, ਜਿਹੜਾ ਕਿ ਆਪਾਂ ਨੂੰ ਆਹ ਵਾਲਾ ਫਿੰਗਰ ਦੇ ਵਿੱਚੋਂ ਹਾਸਲ ਹੁੰਦਾ ਵਾ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਚਾਬੀ ਦੀ ਮਦਦ ਨਾਲ ਇਹਨੂੰ ਫਿਟਿੰਗ ਕਰ ਦਿਆਂਗੇ ਸੱਟ ਲਾ ਕੇ ਥੋੜੀ ਜਿਹੀ, ਕਿਉਂਕਿ ਇਹ ਪੈਨ ਤੇ ਬੁਸ਼ ਆਪਣਾ ਜਿਹੜੀ ਆ ਪੈਨ ਦੇ ਵਿੱਚ ਗੁਰਜਿੰਗ ਬਣੀ ਹੁੰਦੀ ਆ, ਆ ਕਰੋ ਚੈੱਕ। ਇਹਦੇ ਵਿੱਚ ਜਦੋਂ ਆਪਾਂ ਬੁਸ਼ ਚੜਾ ਕੇ ਇਹਨੂੰ ਕੁੱਟ ਦਿੰਨੇ ਆ ਆਹ ਜਗ੍ਹਾ ਤੋਂ, ਤਾਂ ਇਹ ਲੌਕ ਹੋ ਜਾਂਦੀ ਇਹਦੇ ਵਿੱਚ, ਠੀਕ ਆ। ਇਸ ਕਾਰਨ ਕਰਕੇ ਆਪਾਂ ਇਹਨੂੰ ਕੁੱਟਦੇ ਆ, ਜਿਹੜੀ ਕਿ ਆਪਣਾ ਬੁਸ਼ ਆ, ਆਹ ਦੇਖੋ ਲੌਕ ਹੋ ਗਿਆ। ਕਰੋ ਚੈੱਕ, ਆਪਣਾ ਬੁਸ਼ ਇੱਥੇ ਤਾਂ ਲੌਕ ਹੋ ਗਿਆ, ਹੁਣ ਬਾਹਰ ਨਹੀਂ ਨਿਕਲਦਾ। ਚਲੋ ਇਸੇ ਤਰ੍ਹਾਂ ਆਪਾਂ ਸਾਰੀਆਂ ਫਿੰਗਰਾਂ ਦੀ ਫਿਟਿੰਗ ਕਰਦੇ ਆ ਤੇ ਸਾਰੇ ਫਿੰਗਰਾਂ ਦੀ ਫਿਟਿੰਗ ਕਰਕੇ ਤੁਹਾਨੂੰ ਦਿਖਾਉਂਦੇ ਆ ਆਪਾਂ ਕਿਵੇਂ ਫਿੱਟ ਕਰਦੇ ਆ। ਉਸ ਤੋਂ ਬਾਅਦ ਆਪਣਾ ਸਪਰਿੰਗ ਆਊਗਾ, ਇਹਨੂੰ ਦੁਬਾਰਾ ਫੇਰ ਕੁੱਟਦੇ ਆ ਚੰਗੀ ਤਰ੍ਹਾਂ ਦੂਜੀ ਸਾਈਡ ਤੋਂ ਵੀ। ਇਹਨੂੰ ਚਾਰਾਂ ਸਾਈਡਾਂ ਤੋਂ ਕੁੱਟਣਾ ਆਪਾਂ। ਇੱਧਰ ਵੀ ਕੁੱਟਿਆ ਗਿਆ, ਹੁਣ ਇੱਧਰਲੀ ਸਾਈਡ ਤੋਂ ਹੁਣ ਆਪਾਂ ਨੂੰ ਲਓ ਜੀ, ਇਸ ਤਰ੍ਹਾਂ ਆਪਾਂ ਇਹਦੇ ਫਿੰਗਰਾਂ ਦੀ ਜਿਹੜੀ ਫਿਟਿੰਗ ਕਰਨੀ ਹੈ।
ਲਓ ਜੀ, ਦਿਖਾਉਣਾ ਤੁਹਾਨੂੰ ਕਲੱਚ ਪਲੇਟ ਆਪਾਂ ਜਿਹੜੀ ਆਪਾਂ ਯੂਜ਼ ਕਰ ਰਹੇ ਹਾਂ ਮਹਿੰਦਰਾ ਐਂਡ ਮਹਿੰਦਰਾ ਦੀ। ਕਰੋ ਚੈੱਕ। ਆਹ ਹੁੰਦੀ ਹੈ 4 ਵੀਲ ਡਰਾਈਵ ਦੀ ਆਪਣੀ ਕਲੱਚ ਪਲੇਟ। 7 ਫੁੱਟ 7 ਬਲੇਡ ਇਹਦੇ ਹੁੰਦੇ ਆ ਕਲੱਚ ਪਲੇਟ ਦੇ। ਤੇ ਸੋ ਇਹਨੂੰ ਫਿਟਿੰਗ ਕਰਦੇ ਹਾਂ ਆਪਾਂ। ਬਾਕੀ ਆ ਲਿਖਿਆ ਹੋਇਆ ਇਹਦੇ ਵਿੱਚ ਫਲਾਈ ਵੀਲ ਸਾਈਡ, ਤੇ ਆਪਾਂ ਇਹਨੂੰ ਫਲਾਈ ਵੀਲ ਵਾਲੀ ਸਾਈਡ ਹੀ ਰੱਖਾਂਗੇ, ਯਾਨੀ ਕਿ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਆਪਣੀ ਫਿਟਿੰਗ ਹੋਣੀ ਹੈ। ਬਾਕੀ ਇਹਦੀ ਲੈਂਥ ਚਲੇ, ਇਹਦੀ ਮਿਣ ਕੇ ਦੱਸ ਦੇਣਾ ਤੁਹਾਨੂੰ ਕਿੰਨੀ ਚੌੜੀ ਹੈ ਇਹ।